ਤਾਂ ਜੋ ਭਵਿੱਖ ਵਿੱਚ ਵਧੀਆ ਇੱਕ ਸਮਾਜ ਸਿਰਜ ਸਕੀਏ। ਇਹਨਾਂ ਸ਼ਬਦਾਂ ਨਾਲ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸਾਰੇ ਲੀਡਰ ਸਾਹਿਬਾਨ, ਪਤਵੰਤੇ ਸੱਜਣੋ, ਬਲਾਕ ਸੰਮਤੀ ਮੈਂਬਰ, ਬਲਾਕ ਦੇ ਪ੍ਰਧਾਨ, ਸਤਿਕਾਰਯੋਗ ਬੀਬੀਓ, ਬਜ਼ੁਰਗੋ, ਨੌਜਵਾਨ ਵੀਰੋ, ਮੈਂ ਤੁਹਾਡਾ ਬੜਾ ਧੰਨਵਾਦੀ ਹਾਂ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਪਿੰਡ ਚੋਂ ਨਿਕਲ ਕੇ ਸਾਡੀ ਚੋਣ ਮੁਹਿੰਮ ਦੇ ਵਿੱਚ ਸੈਂਕੜੇ ਅਹੁਦੇਦਾਰਾਂ ਸਮੇਤ ਦਾ ਸਵਾਗਤ ਕਰਦਾ ਬਹੁਤ ਬਹੁਤ। ਤੇ ਆਮ ਆਦਮੀ ਪਾਰਟੀ ਦੇ ਲਗਭਗ ਮੇਨ ਸਾਰੇ ਅਹੁਦੇਦਾਰ ਜਿਹੜੇ ਉਹਨਾਂ 'ਚ ਮੇਨ ਸੀਗੇ, ਉਹ ਸਾਰਿਆਂ ਨੇ ਇਹਨਾਂ ਦੇ ਨਾਲ ਬਹੁਤ ਬਹੁਤ ਧੰਨਵਾਦ। ਹਜ਼ਾਰ ਰੁਪਏ ਵਾਲੀ ਗੱਲ ਨਹੀਂ ਮੈਂ ਤੁਹਾਡੀ ਕਰਨੀ। ਅੱਧੀ ਆਬਾਦੀ ਤਾਂ ਬੀਬੀਆਂ ਦੀ ਹੈ ਪੰਜਾਬ 'ਚ ਤੇ ਅੱਧੀ ਆਬਾਦੀ ਨਾਲ ਠੱਗੀ ਮਾਰ। ਫੇਰ ਆ ਗਿਆ ਉਹ ਅਕਾਲੀ ਦਲ ਦੇ ਵਿੱਚ, ਫਿਰ ਕਹਿੰਦਾ ਅਕਾਲੀ ਦਲ ਹੀ ਮੇਰਾ ਮਾਈ ਬਾਪ ਹੈ। ਹੁਣ ਅਕਾਲੀ ਦਲ ਨੂੰ ਵੀ ਛੱਡ ਕੇ ਝਾੜੂ ਦੀ ਟਿਕਟ ਪਰ ਖੜਾ ਹੈ। ਕੋਈ ਆਚਰਣ ਸਹੀ ਨਹੀਂ ਹੈ। ਜਿਹੜੇ ਦਲ ਬਦਲੂ ਹੈ, ਜਿਹੜੇ ਚੌਧਰਾਂ ਦੀ ਭੁੱਖ ਦੇ ਵਿੱਚ, ਜਿਹੜੇ ਲਾਲਚ ਵਿੱਚ ਆ ਕੇ ਰੋਜ਼ ਪਾਰਟੀ ਬਦਲਦੇ ਹੈ, ਅਜਿਹੇ ਬੰਦਿਆਂ ਨੂੰ ਜੇ ਆਪਾਂ ਅੱਗੇ ਲੈ ਕੇ ਆਵਾਂਗੇ ਤਾਂ ਇਹਦੇ ਨਾਲ ਸਮਾਜ ਗੰਧਲਾ ਹੁੰਦਾ ਹੈ, ਇਹਦੇ ਨਾਲ ਸਾਡਾ ਸੱਭਿਆਚਾਰ ਵਿਗੜ। ਲੇਕਿਨ ਆ ਰਿੰਕੂ ਆ ਟੀਨੂ ਦਾ ਕੋਈ ਸਟੈਂਡ ਨਹੀਂ ਜਿਹੜੇ ਇਹਨਾਂ ਕੰਨੀ ਤੇ ਖੜੇ, ਝਾੜੂ ਕੰਨੀ ਤੇ ਬੀਜੇਪੀ ਕੰਨੀ। ਵੈਸੇ ਵੀ ਬੀਜੇਪੀ ਸਾਡੀ ਦੁਸ਼ਮਣ ਜਮਾਤ ਹੈ। ਇਹ ਉਹ ਲੋਕ ਹੈ ਜਿਹੜੇ ਕਦੇ ਸਾਡੇ ਕੰਨਾਂ 'ਚ ਸਿੱਕੇ ਪਾ ਦਿੰਦੇ ਸੀ, ਕਦੇ ਅੱਖਾਂ 'ਚ ਨੀਲਾ ਥੋਥਾ ਪਾ ਦਿੰਦੇ ਸੀ, ਖੂਹ ਤੇ ਪਾਣੀ ਨਹੀਂ ਸੀ ਲੈਣ ਦਿੰਦੇ। ਇਹ ਬੀਜੇਪੀ ਵਾਲੇ ਉਹ ਲੋਕ ਹੈ। ਤੇ ਅੱਜ ਬੀਜੇਪੀ ਦੀ ਕੇਂਦਰ ਸਰਕਾਰ ਹੈ, ਇਹਨਾਂ ਦੇ ਮੰਤਰੀਆਂ ਨੇ ਅਨਾਉਂਸਮੈਂਟ ਕਰੀ ਹੈ ਕਿ ਅਸੀਂ ਸੰਵਿਧਾਨ ਨੂੰ ਬਦਲਣਾ ਹੈ। ਸੰਵਿਧਾਨ ਨੂੰ ਬਦਲਣਗੇ ਤਾਂ ਤਾਨਾਸ਼ਾਹੀ ਦਾ ਰਾਜ ਹੋ ਜਾਏਗਾ, ਵੋਟਾਂ ਦਾ ਰਾਜ ਨਹੀਂ ਰਹਿਣਾ। ਇਸ ਕਰਕੇ ਬੀਜੇਪੀ ਨੂੰ ਨਕਾਰਨਾ ਜ਼ਰੂਰੀ ਹੈ। ਜੇ ਸੰਵਿਧਾਨ ਨੂੰ ਬਦਲਣਗੇ ਤਾਂ ਬਾਬਾ ਸਾਹਿਬ ਅੰਬੇਦਕਰ ਦਾ ਨਾਮ ਨਹੀਂ ਰਹਿਣਾ, ਜਿਹੜਾ ਨਵਾਂ ਬੰਦਾ ਲਿਖੂਗਾ ਸੰਵਿਧਾਨ ਉਹਦਾ ਨਾਮ ਆਏਗਾ। ਜੇ ਸੰਵਿਧਾਨ ਨੂੰ ਬਦਲਣਗੇ ਤਾਂ ਅੰਬੇਦਕਰ ਸਾਹਿਬ ਦੀ ਸੋਚ ਖਤਮ ਹੋ ਜਾਣੀ ਹੈ।
ਉਹਨਾਂ ਨੇ ਜੋ ਸਾਡੇ ਵਾਸਤੇ ਕੀਤਾ, ਉਹ ਸਾਰਾ ਕੁਝ ਇਹਨਾਂ ਨੇ ਮਿਟ- ਮਿਟੇਣਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ, ਸਾਨੂੰ ਵਿਚਾਰ ਕਰਨ ਦੀ ਲੋੜ ਹੈ ਕਿ ਅਸੀਂ ਆਪਣੀ ਵੋਟਾਂ ਫਾੜੀਏ ਨਾ। ਐਸੀ ਵੋਟਾਂ ਫਾੜਾਂਗੇ ਜਿਸ ਤਰ੍ਹਾਂ ਬੀਐਸਪੀ ਖੜੀ ਹੈ, ਤੁਹਾਡੇ ਚੋਂ ਕੁਝ ਬੀਐਸਪੀ ਨੂੰ ਪਾ ਗਏ, ਕੁਝ ਅਕਾਲੀਆਂ ਨੂੰ ਪਾ ਗਏ, ਕੁਝ ਨੇ ਮੈਨੂੰ ਪਾਤੀ, ਅਗਲਿਆਂ ਦੀਆਂ ਵੋਟਾਂ ਇਕੱਠੀਆਂ ਹੋ ਜਾਣੀਆਂ, ਸਾਡੀਆਂ ਵੰਡ ਜਾਣੀਆਂ। ਸਾਡੇ ਸੰਵਿਧਾਨ ਨੂੰ ਵੀ ਬਦਲੇਗੀ ਸਾਡੀ ਦੁਸ਼ਮਣ ਜਮਾਤ ਵੀ, ਜਿਹਨੇ ਕਦੇ ਗਰੀਬਾਂ ਦਾ ਨਹੀਂ ਸੋਚਣਾ, ਜਿਹਨੇ ਹਮੇਸ਼ਾ ਕਿਸਾਨਾਂ ਨੂੰ, ਦਲਿਤ ਵਰਗ ਨੂੰ ਪਿੱਛੇ ਕੀਤਾ ਹੈ। ਕਿਸਾਨਾਂ ਦੇ ਮਗਰ ਬੀਜੇਪੀ ਕਿੰਨੀ ਪਈ ਵੀ ਹੈ, ਮਜ਼ਦੂਰਾਂ ਦੇ ਮਗਰ ਕਿੰਨੀ ਪਈ ਵੀ ਹੈ। ਸੋ ਇਹ ਸਾਨੂੰ ਵਿਚਾਰ ਕਰਨਾ ਪੈਣਾ ਹੈ। ਅੱਜ ਇੱਥੇ ਮੋਦੀ ਨੇ ਆਉਣਾ ਹੈ ਤੇ ਜੋ ਕਿਸਾਨ ਔਰ ਮਜ਼ਦੂਰ ਜਿੰਨੀਆਂ ਯੂਨੀਅਨਾਂ, ਸਾਰੀਆਂ ਨੂੰ ਅੰਦਰ ਡੱਕਤਾ, ਘਰਾਂ ਦੇ ਆਲੇ ਦੁਆਲੇ ਪੁਲਿਸ ਲਗਾਤੀ, ਕਹਿੰਦੇ ਕਿਸੇ ਨੂੰ ਨਿਕਲਣ ਨਹੀਂ ਦੇਣਾ।